ਸਿੱਖ ਇਤਿਹਾਸ ਵਿੱਚ ਬਹੁਤ ਹੀ ਮਹਾਨ ਸਥਾਨ ਗੁਰਦੁਆਰਾ ਸ੍ਰੀ ਭੱਠਾ ਸਾਹਿਬ, ਜੋ ਰੋਪੜ ਦੇ ਵਿੱਚ ਸਥਿਤ ਹੈ। ਇਸ ਮੁਬਾਰਕ ਸਥਾਨ ਤੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਬਾਅਦ ਜਿਹੜੇ ਸੀ ਇੱਥੇ ਆਏ ਸਨ। ਇਸ ਮੁਬਾਰਕ ਸਥਾਨ ਤੇ ਗੁਰਦੁਆਰਾ ਭੱਠਾ ਸਾਹਿਬ ਵਿਖੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਤੁਸੀਂ ਸਭ ਜਾਣਦੇ ਹੋ ਕਿ 1704 ਤੋਂ ਬਾਅਦ ਗੁਰੂ ਮਹਾਰਾਜ ਜੀ ਦਾ ਪਰਿਵਾਰ ਵਿਛੋੜੇ ਤੋਂ ਬਾਅਦ ਗੁਰੂ ਸਾਹਿਬ ਜੀ ਅਨੰਦਪੁਰ ਸਾਹਿਬ ਤੋਂ ਹੁੰਦੇ ਹੋਏ ਜਿਹੜੇ ਸੀ ਇਸ ਸਥਾਨ ਵੱਲ ਆਏ। ਇੱਥੇ ਨਾਲ ਹੀ ਕੋਟਲਾ ਨਿਹੰਗ ਖਾਂ ਦਾ ਸਥਾਨ ਹੈ, ਆਪਾਂ ਉੱਥੇ ਵੀ ਜਾਵਾਂਗੇ ਦਰਸ਼ਨ ਕਰਨ। ਇਹ ਗੁਰਦੁਆਰਾ ਸਾਹਿਬ ਜੀ ਦਾ ਸਾਰਾ ਦ੍ਰਿਸ਼ ਹੈ ਜੋ ਬੜੇ ਹੀ ਸੋਹਣੇ ਤਰੀਕੇ ਨਾਲ ਗੁਰਦੁਆਰਾ ਸਾਹਿਬ ਨੂੰ ਸੰਭਾਲਿਆ ਹੋਇਆ ਹੈ। ਆਪਾਂ ਅੱਗੇ ਜਾ ਕੇ ਸਾਰੀ ਗੱਲ ਕਰਦੇ ਹਾਂ ਕਿ ਜਦੋਂ ਪਹਾੜੀ ਰਾਜਿਆਂ ਨੇ, ਪਹਾੜੀ ਤੋਂ ਭਾਵ ਹਿੰਦੂ ਰਾਜਿਆਂ ਨੇ ਜਿਹੜੇ ਹੀ ਗੁਰੂ ਗੋਬਿੰਦ ਸਿੰਘ ਨਾਲ ਸਹੁੰਆਂ ਖਾਧੀਆਂ ਤੇ ਇੱਕ ਚਿੱਠੀ ਦੇ ਔਰੰਗਜ਼ੇਬ ਜੀ ਦੇ ਬਾਰੇ ਗੱਲ ਕੀਤਾ ਜਾਂਦਾ, ਉਹ ਹੋਈ ਸੀ ਕਿ ਤੁਸੀਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦੇਵੋ ਤੇ ਅਸੀਂ ਤੁਹਾਡੇ ਨਾਲ ਕੋਈ ਝਗੜਾ ਨਹੀਂ। ਲੇਕਿਨ ਜਦੋਂ ਗੁਰੂ ਸਾਹਿਬ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤਾਂ ਫਿਰ ਇਹਨਾਂ ਸਾਰਿਆਂ ਨੇ ਹੀ ਜਿਹੜਾ ਸੀ ਗੁਰੂ ਸਾਹਿਬ ਤੇ ਤੇ ਸਿੰਘਾਂ ਤੇ ਹਮਲਾ ਕਰ ਦਿੱਤਾ। ਤਾਂ ਫਿਰ ਸਾਰੇ ਦਾ ਸਾਰਾ ਪਰਿਵਾਰ ਵਿਛੜ ਗਿਆ ਗੁਰੂ ਸਾਹਿਬ ਜੀ ਦਾ। ਵਿਛੋੜਾ ਸਾਹਿਬ ਦਾ ਤੁਸੀਂ ਸਭ ਨੇ ਇਤਿਹਾਸ ਪੜ੍ਹਿਆ ਹੋਇਆ ਹੈ, ਸੁਣਿਆ ਹੋਇਆ ਹੈ ਕਿ ਉਸ ਸਥਾਨ ਤੇ ਗੁਰੂ ਸਾਹਿਬ ਜੀ ਦਾ ਪਰਿਵਾਰ ਵਿਛੜ ਗਿਆ। ਤੁਸੀਂ ਸਭ ਜਾਣਦੇ ਹੋ, 20 ਦਸੰਬਰ ਦੀ ਰਾਤ ਨੂੰ 12 ਵਜੇ ਜਦੋਂ ਗੁਰੂ ਮਹਾਰਾਜ ਜੀ ਨੇ ਕਿਲ੍ਹਾ ਖਾਲੀ ਕੀਤਾ, ਤਾਂ ਫਿਰ ਉਸ ਤੋਂ ਬਾਅਦ ਗੁਰੂ ਸਾਹਿਬ ਕੀਰਤਪੁਰ ਸਾਹਿਬ ਤੋਂ ਹੁੰਦੇ ਹੋਏ ਸਰਸਾ ਨਦੀ ਪਾਰ ਕੀਤੀ। ਸਰਸਾ ਨਦੀ ਪਾਰ ਕਰਨ ਤੋਂ ਬਾਅਦ ਜਦੋਂ ਉੱਥੇ ਹਮਲਾ ਹੋ ਗਿਆ ਸਿੱਖਾਂ ਦੇ ਉੱਪਰ, ਸਿੰਘਾਂ ਦੇ ਉੱਪਰ, ਤੇ ਬਹੁਤ ਸਾਰੇ ਸਿੰਘ ਉੱਥੇ ਸ਼ਹੀਦ ਹੋ ਗਏ ਸਨ। ਤਾਂ ਗੁਰੂ ਸਾਹਿਬ ਜੀ ਅਤੇ ਬਾਕੀ ਸਿੰਘ ਜਿਹੜੇ ਸਨ, ਜਿਹੜੇ ਹੀ ਇਧਰੋਂ ਦੀ ਜਾਂਦੇ ਹੋਏ ਇਸ ਸਥਾਨ ਤੇ ਫਿਰ ਰੁਕਦੇ ਨੇ, ਕਿਉਂਕਿ ਇੱਥੇ ਨਜ਼ਦੀਕ ਹੀ ਭਾਈ ਬਚਿੱਤਰ ਸਿੰਘ ਜ਼ਖਮੀ ਹਾਲਤ ਵਿੱਚ ਕੋਟਲਾ ਨਿਹੰਗ ਖਾਂ ਦੇ ਘਰ ਵਿੱਚ ਠਹਿਰੇ ਸਨ। ਇੱਥੇ ਉਸ ਮਹਾਨ ਮੁਸਲਮਾਨ ਵੀਰ ਨੇ ਬੜੀ ਵੱਡੀ ਗੱਲ ਕਹੀ ਸੀ ਕਿ ਮੇਰੀ ਧੀ ਅਤੇ ਜਵਾਈ ਕਮਰੇ ਵਿੱਚ ਹਨ। ਕੋਈ ਬਾਪ ਇੰਨੇ ਵੱਡੇ ਸ਼ਬਦ ਕਿਵੇਂ ਕਹਿ ਸਕਦਾ ਹੈ? ਤੁਸੀਂ ਜਾਣਦੇ ਹੋ ਕਿ ਇਹ ਗੱਲਾਂ ਬਹੁਤ ਵੱਡੀਆਂ ਨੇ, ਲੇਕਿਨ ਉਸ ਵੀਰ ਨੇ, ਉਸ ਕੋਟਲਾ ਨਿਹੰਗ ਖਾਂ ਨੇ ਜਿਹੜਾ ਸੀ ਇਹ ਹਾ ਦਾ ਨਾਅਰਾ ਮਾਰਿਆ। ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਸੰਗਤਾਂ, ਇਸ ਭੱਠਾ ਸਾਹਿਬ ਦੇ ਵਿੱਚ, ਜਿਸ ਦੇ ਇਤਿਹਾਸ ਦੇ ਪੰਨਿਆਂ 'ਚ ਕਿਹਾ ਜਾਂਦਾ ਕਿ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਘੋੜੇ ਸਮੇਤ ਭੱਠੇ ਵਿੱਚ ਪ੍ਰਵੇਸ਼ ਕਰ ਗਏ ਤੇ ਇੱਥੇ ਉਹ ਭੱਠਾ ਜਿਹੜਾ ਸੀ ਠੰਡਾ ਹੋ ਗਿਆ ਸੀ ਤੇ ਸੰਗਤਾਂ ਦਰਸ਼ਨ ਕਰਨ ਜਾ ਰਹੀਆਂ ਹਨ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਮੁਬਾਰਕ ਬਾਣੀ ਚੋਂ ਬਹੁਤ ਹੀ ਸੋਹਣਾ ਮੁੱਖ ਵਾਕ ਦਰਜ ਹੈ। ਗੁਰਦੁਆਰਾ ਭੱਠਾ ਸਾਹਿਬ ਦੇ ਵਿੱਚ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਘੋੜੇ ਦੇ ਜਿਹੜੇ ਪੌੜ ਨੇ, ਉਹ ਲੱਗੇ ਹੋਏ ਅੱਜ ਵੀ ਸੰਗਤਾਂ ਨੂੰ ਦਰਸ਼ਨ ਦੀਦਾਰ ਹੁੰਦੇ ਨੇ।
ਬਹੁਤ ਹੀ ਸ਼ਾਨਦਾਰ ਗੁਰਦੁਆਰਾ ਸਾਹਿਬ ਜੀ ਦਾ ਅੰਦਰ ਦਾ ਦ੍ਰਿਸ਼। ਉਹ ਭੱਠਾ ਜਿਹੜਾ ਸੀ ਠੰਡਾ ਹੋ ਕੇ ਅੱਜ ਵੀ ਸੰਗਤਾਂ ਨੂੰ ਦਰਸ਼ਨ ਦਿੰਦਾ ਹੈ ਤੇ ਸੰਗਤਾਂ ਦਰਸ਼ਨ ਕਰਕੇ ਨਿਹਾਲ ਹੁੰਦੀਆਂ ਨੇ ਤੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸ਼ੁਕਰਾਨਾ ਕਰਦੀਆਂ ਨੇ। ਹੇਠਾਂ ਦਰਸ਼ਨ ਕਰਨ ਤੋਂ ਬਾਅਦ ਸੰਗਤਾਂ ਉੱਪਰ ਵੀ ਦਰਸ਼ਨ ਕਰਨ ਜਾਂਦੀਆਂ ਨੇ। ਅਸੀਂ ਵੀ ਜਾ ਰਹੇ ਹਾਂ ਇਸ ਮੁਬਾਰਕ ਸਥਾਨ ਤੇ ਦਰਸ਼ਨ ਕਰਨ। ਵਾਹਿਗੁਰੂ ਮਿਹਰ ਕਰਨ। ਬਹੁਤ ਹੀ ਮੁਬਾਰਕ ਸਥਾਨ ਭੱਠਾ ਸਾਹਿਬ, ਕੋਟਲਾ ਨਿਹੰਗ, ਰੋਪੜ ਆਪਾਂ ਪਹੁੰਚ ਚੁੱਕੇ ਹਾਂ। ਇਸ ਮੁਬਾਰਕ ਸਥਾਨ ਤੇ ਦਰਸ਼ਨ ਕਰ ਰਹੇ ਹਾਂ। ਇਹ ਗੁਰਦੁਆਰਾ ਸਾਹਿਬ ਜੀ ਦਾ ਜਿਹੜਾ ਦ੍ਰਿਸ਼ ਆ, ਤੁਸੀਂ ਸਾਰਾ ਦੂਰ ਤੱਕ ਵੇਖ ਸਕਦੇ ਹੋ। ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਗੁਰਦੁਆਰਾ ਸਾਹਿਬ ਜੀ ਨੂੰ ਰੋਪੜ ਦੇ ਵਿੱਚ ਸੰਗਤਾਂ ਨੇ ਸਾਂਭਿਆ ਹੋਇਆ ਹੈ ਤੇ ਦਰਸ਼ਨ ਕਰਕੇ ਹਰ ਇੱਕ ਦਾ ਮਨ ਤਨ ਨਿਹਾਲ ਹੋ ਜਾਂਦਾ ਹੈ। ਤੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੇਣ ਲਈ ਸੁਸ਼ੋਭਿਤ ਨੇ ਤੇ ਖਾਲਸੇ ਦੇ ਕੌਮੀ ਨੀਲੇ ਰੰਗ ਦੇ ਵਿੱਚ ਤੇ ਬੜਾ ਹੀ ਵਧੀਆ ਤੇ ਬੜੇ ਹੀ ਸੋਹਣੇ ਤਰੀਕੇ ਨਾਲ ਸਾਰਾ ਗੁਰਦੁਆਰਾ ਸਾਹਿਬ ਜੀ ਨੂੰ ਸੰਭਾਲਿਆ ਹੋਇਆ। ਵਾਹਿਗੁਰੂ ਮਿਹਰ ਕਰੇ, ਵਾਹਿਗੁਰੂ ਰਹਿਮਤ ਕਰੇ ਸੱਚੇ ਪਾਤਸ਼ਾਹ ਜੀ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕਟਾਰ ਦੇ ਆਪਾਂ ਦਰਸ਼ਨ ਕਰ ਸਕਦੇ ਹਾਂ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤਲਵਾਰ ਦੇ ਦਰਸ਼ਨ ਕਰ ਸਕਦੇ ਹਾਂ, ਜਿਹੜੀ ਕੋਟਲਾ ਨਿਹੰਗ ਖਾਨ ਗੁਰਦੁਆਰਾ ਭੱਠਾ ਸਾਹਿਬ ਦੇ ਵਿੱਚ ਸੁਸ਼ੋਭਿਤ ਆ। ਤੇ ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਗੁਰਦੁਆਰਾ ਸਾਹਿਬ ਜੀ ਨੂੰ ਸਜਾਇਆ ਹੋਇਆ ਹੈ। ਬੜੇ ਹੀ ਸ਼ਾਨਦਾਰ ਤਰੀਕੇ ਨਾਲ ਸਾਰਾ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਕੀਤਾ ਹੋਇਆ ਇਸ ਸਥਾਨ ਦੇ ਉੱਪਰ। ਵਾਹਿਗੁਰੂ ਮਿਹਰ ਕਰੇ ਜੀ, ਜਿੱਥੇ ਜਿੱਥੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨ ਪਏ ਨੇ, ਉਹ ਸਥਾਨ ਪੂਜਣ ਯੋਗ ਹੋ ਗਏ ਨੇ। ਤੇ ਗੁਰੂ ਦਾ ਅਟੁੱਟ ਲੰਗਰ ਵੀ ਇੱਥੇ ਚੱਲਦਾ। ਅਸੀਂ ਇਸ ਸਥਾਨ ਤੇ ਨਤਮਸਤਕ ਹੋ ਕੇ ਸਾਨੂੰ ਬੜਾ ਵਧੀਆ ਲੱਗਿਆ ਜੀ। ਵਾਹਿਗੁਰੂ ਮਿਹਰ ਕਰੇ। ਇਹ ਸਥਾਨ ਜਦੋਂ ਤੁਸੀਂ ਚੰਡੀਗੜ੍ਹ ਨੂੰ ਜਾਂਦੇ ਹੋ ਨਾ, ਅੰਮ੍ਰਿਤਸਰ, ਜਲੰਧਰ, ਕਪੂਰਥਲਾ ਤੋਂ ਆਉਂਦੇ ਹੋਏ ਲੋਕ, ਬੰਗੇ ਤੋਂ ਆਉਂਦੇ ਹੋਏ ਭੈਣ ਭਰਾ, ਤੇ ਉੱਥੋਂ ਲੋਕੇਸ਼ਨ ਭਰ ਕੇ ਭੱਠਾ ਸਾਹਿਬ, ਤਾਂ ਫਿਰ ਤੁਸੀਂ ਸਾਰੇ ਦਰਸ਼ਨ ਕਰਨ ਆ ਸਕਦੇ ਹੋ। ਇਹ ਜਦੋਂ ਕਿ ਆਪਾਂ ਚੰਡੀਗੜ੍ਹ ਤੋਂ 40 ਕੁ ਕਿਲੋਮੀਟਰ ਦੂਰੀ ਤੇ ਇਹ ਮੁਬਾਰਕ ਸਥਾਨ ਦੇ ਦਰਸ਼ਨ ਹੋ ਸਕਦੇ ਨੇ। ਤੇ ਸੰਗਤਾਂ ਬਹੁਤ ਵਧੀਆ ਤਰੀਕੇ ਨਾਲ ਇੱਥੇ ਆਪਾਂ ਅੱਗੇ ਵੀ ਦਰਸ਼ਨ ਕਰ ਚੁੱਕੇ ਹਾਂ ਗੁਰੂ ਮਹਾਰਾਜ ਦੀ ਕਟਾਰ ਦੇ, ਕਿਰਪਾਨ ਸਾਹਿਬ ਦੇ। ਮੈਂ ਤੁਹਾਡਾ ਆਪਣਾ principal ਬਚਿੱਤਰ ਸਿੰਘ Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਲੰਬੀਆਂ ਉਮਰਾਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।